ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਪਰਦੇ ਮਸ਼ੀਨ ਦੇ ਵਿੱਚ ਕਿਸ ਤਰ੍ਹਾਂ ਧੋਣੇ ਨੇ, ਵੀ ਜਿਹਦੇ ਨਾਲ ਕੜੇ ਨੇ ਜਿਹੜੇ ਪਰਦਿਆਂ ਦੇ ਉਹ ਨਿਕਲਣ ਨਾ, ਠੀਕ ਹੈ ਜੀ। ਤੇ ਜਿਨ੍ਹਾਂ ਦਾ ਨਹੀਂ ਸਰਦਾ ਵੀ ਮਸ਼ੀਨ ਦੇ ਵਿੱਚ ਇਹ ਧੋਣੇ ਨੇ, ਉਹਨਾਂ ਲਈ ਇਹ ਵੀਡੀਓ ਹੈਗੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਾ ਜਿਵੇਂ ਆਪਾਂ ਪਰਦੇ ਟੰਗਦੇ ਹੁੰਦੇ ਹਾਂ, ਉਸ ਤਰ੍ਹਾਂ ਆਪਾਂ ਨੇ ਪਰਦੇ ਇਕੱਠੇ ਕਰ ਲੈਣੇ ਨੇ। ਤੇ ਇਕੱਠੇ ਕਰਕੇ ਆਪਾਂ ਨਾ ਜੇ ਇਹਨਾਂ ਨੂੰ ਇੱਕ ਡੰਡੇ ਦੇ ਵਿੱਚ ਪਾ ਲੈਣਾ, ਆਪਾਂ ਨੇ ਸਟੀਲ ਦੇ ਪਾਈਪ ਦੇ ਵਿੱਚ ਪਾਇਆ ਨਾ, ਜੇ ਆਪਾਂ ਇਸ ਤਰ੍ਹਾਂ ਵੀ ਪਾਵਾਂਗੇ ਨਾ ਤਾਂ ਇਹਨਾਂ ਨੇ ਕੀ ਹੋਣਾ, ਇੰਨੇ ਇੰਨੇ ਇਹਨਾਂ ਨੇ ਫਿਰ ਵੀ ਉੱਪਰ ਰਹਿ ਜਾਣਾਗਾ, ਹਨਾ, ਤੇ ਗਿੱਲੇ ਨਹੀਂ ਹੋਣਗੇ ਇਹ, ਠੀਕ ਹੈ ਜੀ। ਤੇ ਨੀਚੋਂ ਨੀਚੋਂ ਹੋ ਜਾਣਗੇ, ਗਿੱਲੇ ਹੋ ਜਾਣਗੇ, ਮਸ਼ੀਨ 'ਚ ਚਲੇ ਜਾਣਗੇ। ਹੁਣ ਆਪਾਂ ਟ੍ਰਿਕ ਲੈ ਕੇ ਆਏ ਆ ਵੀ ਆਪਾਂ ਨੇ ਇਹਨਾਂ ਨੂੰ ਕਿਸ ਤਰ੍ਹਾਂ ਉੱਪਰ ਤੱਕ ਆ ਜਿਹੜੇ ਗਿੱਲੇ ਹੋਣ। ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਆਪਾਂ ਨੇ ਨਾ ਧਾਗੇ ਦੇ ਵਿੱਚ ਪਾ ਲੈਣਾ ਇਹਨਾਂ ਨੂੰ, ਜਿੰਨੇ ਪਰਦੇ ਤੁਸੀਂ ਨੇ ਵਿੱਚ ਪਾਉਣੇ ਨੇ ਮਸ਼ੀਨ ਦੇ। ਆਪਾਂ ਨੇ ਸਾਰੇ ਪਰਦੇ ਇਸ ਤਰ੍ਹਾਂ ਵਿੱਚ ਪਾ ਲੈਣੇ ਨੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਨਾ ਇਹਦੇ ਉੱਪਰ ਗੱਠ ਲਗਾ ਦੇਣੀ ਆ। ਦੇਖ ਸਕਦੇ ਤੁਸੀਂ, ਇੱਕ ਗੱਠ ਲਗਾਵਾਂਗੇ ਪਹਿਲਾਂ ਟਾਈਟ ਕਰਕੇ ਤੇ ਇੱਕ ਆਪਾਂ ਫੇਰ ਲਗਾਵਾਂਗੇ। ਦੋ ਗੱਠਾਂ ਆਪਾਂ ਨੇ ਲਗਾ ਲੈਣੀਆਂ ਨੇ, ਇੱਕ ਗੱਠ ਆਪਾਂ ਨੇ ਉੱਪਰ ਲਗਾ ਲਈ ਹੈ। ਜਿਹੜਾ ਆਪਾਂ ਨੇ ਪਾਈਪ ਤੁਹਾਨੂੰ ਦੱਸਿਆ ਸੀ, ਚਾਹੇ ਤੁਸੀਂ ਸੋਟੀ ਲੈ ਲਓ, ਉਹਦੇ ਵਿੱਚ ਇਹਨਾਂ ਨੂੰ ਪਾ ਲਓ, ਠੀਕ। ਬਾਕੀ ਨਿਚਲੇ ਪਰਦੇ ਨੇ ਜਿਹੜੇ ਹੈ ਨਾ, ਉਹ ਆਪਾਂ ਮਸ਼ੀਨ ਦੇ ਵਿੱਚ ਪਾ ਦਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਮਸ਼ੀਨ ਦੇ ਵਿੱਚ ਸਾਰੇ ਪਾ ਦੇਣੇ ਨੇ ਪਰਦੇ। ਤੇ ਜਿਹੜਾ ਆਪਾਂ ਨੇ ਹੈ ਨਾ ਉਹ ਡੰਡਾ ਲਿਆਗਾ, ਮਤਲਬ ਪਾਈਪ ਲਿਆਗਾ, ਉਹ ਆਪਾਂ ਨੇ ਉੱਪਰ ਧਰ ਦੇਣਾ ਇਸ ਤਰ੍ਹਾਂ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੂੰ ਕੋਈ ਵੀ ਇਹਦਾ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ, ਤੇ ਆਪਾਂ ਨੂੰ ਫਾਇਦਾ ਹੀ ਹੈ ਇਹਦਾ। ਤੇ ਆਪਾਂ ਕਦੇ ਵੀ ਮਤਲਬ ਜਦੋਂ ਸਫਾਈ ਸਫੂਈ ਕਰਦੇ ਹਾਂ ਘਰ ਦੇ ਵਿੱਚ ਹੈ ਨਾ, ਉਦੋਂ ਆਪਾਂ ਵੀ ਇਸ ਤਰ੍ਹਾਂ ਮਸ਼ੀਨ ਦੇ ਵਿੱਚ ਪਰਦੇ ਪਾ ਸਕਦੇ ਹਾਂ। ਨਹੀਂ ਆਪਾਂ ਨੂੰ ਹੱਥ ਨਾਲ ਧੋਣੇ ਪੈਂਦੇ ਨੇ, ਨਹੀਂ ਨਾਲ ਦੀ ਨਾਲ ਧੋਤੇ ਜਾਂਦੇ ਨੇ। ਤੇ ਜਿਹੜੇ ਉੱਪਰ ਪਰਦੇ ਸੁੱਕੇ ਨੇ ਨਾ, ਉਹਨਾਂ ਦੇ ਉੱਪਰ ਆਪਾਂ ਸਰਫ ਵਾਲਾ ਪਾਣੀ ਪਾ ਦਾਂਗੇ ਤੇ ਉਹ ਵੀ ਨਿੱਖਰ ਜਾਣਗੇ। ਦੇਖ ਸਕਦੇ ਤੁਸੀਂ, ਆਪਾਂ ਸਰਫ ਵਾਲਾ ਪਾਣੀ ਸਾਰਾ ਪਾ ਦਾਂਗੇ। ਜੇ ਆਪਾਂ ਕੱਲਾ ਸੋਟੀ ਦੇ ਉੱਪਰ ਇਹਨਾਂ ਨੂੰ ਟੰਗਦੇ ਆ ਨਾ, ਤਾਂ ਫਿਰ ਕੀ ਹੁੰਦਾਗਾ ਵੀ ਜ਼ਿਆਦਾ ਨੇ ਜਿਹੜੇ ਪਰਦੇ ਉੱਪਰੋਂ ਸੁੱਕੇ ਰਹਿ ਜਾਂਦੇ ਨੇ, ਹਨਾ, ਪਰਦੇ ਘੁੰਮਦੇ ਨਹੀਂ ਹੈਗੇ ਮਸ਼ੀਨ ਦੇ ਵਿੱਚ। ਆਪਾਂ ਸਿਰਫ ਓਨੀ ਕੁ ਜਗ੍ਹਾ ਹੀ ਉੱਪਰ ਰੱਖਾਂਗੇ ਵੀ ਜਿਹਦੇ ਨਾਲ ਬਸ ਆਪਣੇ ਕੜੇ ਨੇ ਜਿਹੜੇ ਉਹ ਨਿਕਲਣ ਨਾ। ਸਫਾਈ ਕਰਨ ਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਪਰਦੇ ਵੀ ਆ ਜਿਹੜੇ ਧੋ ਸਕਦੇ ਹਾਂ। ਜਦੋਂ ਫ੍ਰੀ ਟਾਈਮ ਹੁੰਦਾ ਆਪਣੇ ਕੋਲ, ਫਿਰ ਤਾਂ ਚਲੋ ਆਪਾਂ ਹੱਥਾਂ ਨਾਲ ਧੋ ਹੀ ਲੈਂਦੇ ਹਾਂ, ਹਨਾ। ਤੇ ਜ਼ਿਆਦਾ ਕੰਮ ਜੇ ਆਪਣਾ ਖਿੰਡਿਆ ਪਿਆ ਹੋਵੇ ਤਾਂ ਆਪਾਂ ਇਸ ਤਰ੍ਹਾਂ ਪਰਦੇ ਆ ਜਿਹੜੇ ਧੋ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਇੰਟਰਸਟਿੰਗ ਵੀਡੀਓ ਹੈਗੀ, ਇਹਦੇ ਵਿੱਚ ਜੇ ਕੁਝ ਤੁਹਾਨੂੰ ਸਿੱਖਣ ਨੂੰ ਮਿਲਿਆ ਹੋਵੇ ਨਾ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।